ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਸੂਬੇ ਦੇ ਵਿੱਚ ਮੌਸਮ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਹੈ। ਡਾਕਟਰ ਗਿੱਲ ਹੋਰਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਸੂਬੇ ਭਰ ਦੇ ਵਿੱਚ ਤਾਪਮਾਨ ਲਗਾਤਾਰ ਵਧਦਾ ਜਾ ਰਿਹਾ, ਸੂਬੇ ਦੇ ਲੋਕਾਂ ਨੂੰ ਗਰਮੀ ਦੇ ਪ੍ਰਕੋਪ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਗਰਮੀ ਦਾ ਪ੍ਰਕੋਪ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੇਜ਼ ਹੋਣ ਵਾਲਾ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਸੂਬੇ ਦੇ ਵਿੱਚ ਤਾਪਮਾਨ ਛਿਆਲੀ ਡਿਗਰੀ ਤੋਂ ਪਾਰ ਕਰ ਚੁੱਕਿਆ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਬਚਾਅ ਰੱਖਣ ਲਈ ਕਈ ਸੁਝਾਅ ਵੀ ਡਾਕਟਰ ਹੋਰਾਂ ਦੇ ਵੱਲੋਂ ਸਾਂਝੇ ਕੀਤੇ ਗਏ ਨੇ।
ਹਾਂਜੀ ਮੈਮ, ਜਿਸ ਤਰ੍ਹਾਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਕੁ ਜਿਹੜਾ ਤਾਪਮਾਨ ਵੱਧ ਸਕਦਾ ਤੇ ਅੱਜ ਦੇ ਕੀ ਜਿਹੜੇ ਨੇ ਹਾਲਾਤ?
ਦੇਖੋ ਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਵਾਰੀ ਗਰਮੀ ਜਿਹੜੀ ਹੈ ਉਹ ਪੂਰਾ ਆਪਣਾ ਕਹਿਰ ਦਿਖਾ ਰਹੀ ਹੈ ਔਰ ਵੈਸੇ ਵੀ ਬਹੁਤ ਲੌਂਗ ਡਰਾਈ ਸਪੈਲ ਹੋ ਚੁੱਕਿਆ ਹੈ, ਪੰਦਰਾਂ ਵੀਹ ਦਿਨ ਹੋ ਗਏ ਕੋਈ ਬਾਰਿਸ਼ ਵੀ ਨਹੀਂ ਹੋਈ ਕਿਉਂਕਿ ਕੋਈ ਸਿਸਟਮ ਡਿਵੈਲਪ ਨਹੀਂ ਹੋ ਰਿਹਾ, ਪਰ ਲਗਾਤਾਰ ਜਿਹੜਾ ਟੈਂਪਰੇਚਰ ਆ ਉਹ ਵੱਧਦਾ ਜਾ ਰਿਹਾ। ਸੋ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਕਿ punjab ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਪੰਤਾਲੀ ਛਿਆਲੀ ਡਿਗਰੀ ਤੱਕ ਰਿਕਾਰਡ ਕੀਤਾ ਜਾ ਚੁੱਕਿਆ ਹੈ, ਜਿਹੜਾ ਕਿ ਨੋਰਮਲ ਨਾਲੋਂ ਆਲਰੇਡੀ ਆਪਾਂ ਕਹਿ ਸਕਦੇ ਹਾਂ ਪੰਜ ਛੇ ਡਿਗਰੀ ਜ਼ਿਆਦਾ ਚੱਲ ਰਿਹਾ। ਸੋ ਇਹ ਕੱਲ੍ਹ ਜਿਹੜੀ ਸਾਡੇ ਕੋਲ ਫੋਰਕਾਸਟ ਆਈ ਹੈ ਜਾਂ ਅੱਜ ਹੁਣ ਅਪਡੇਟ ਹੋਈ ਹੈ ਤਾਂ I am D ਵੱਲੋਂ ਇਹ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਆਉਣ ਵਾਲੇ ਜਿਹੜੇ ਚਾਰ ਪੰਜ ਦਿਨ ਨੇ, ਜਿਵੇਂ ਕਿ ਪੱਚੀ ਮਈ ਤੱਕ ਜਿਹੜਾ ਉਹਨਾਂ ਨੇ ਰੈੱਡ ਅਲਰਟ ਵੀ ਜਾਰੀ ਕੀਤਾ ਕੁਛ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਕਿ ਸਾਊਥ ਵੈਸਟਰਨ punjab ਦੇ ਵਿੱਚ ਉਹਨਾਂ ਨੇ ਰੈੱਡ ਅਲਰਟ ਜਾਰੀ ਕੀਤਾ। ਸੋ ਬਾਕੀ ਵੀ ਔਰੇਂਜ ਅਲਰਟ ਜਿਹੜਾ ਉਹ ਵੀ punjab ਦੇ ਵਿੱਚ ਜਾਰੀ ਕੀਤਾ ਜਾ ਚੁੱਕਿਆ। ਮੀਨਸ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹਾਲੇ ਕੋਈ ਵੀ ਇਸ ਤੋਂ ਰਿਲੀਫ ਮਿਲਣ ਦੀ ਸੰਭਾਵਨਾ ਨਹੀਂ ਹੈ, ਬਲਕਿ ਜਿਹੜਾ ਟੈਂਪਰੇਚਰ ਹੈ ਉਹ ਵੱਧਦਾ ਹੀ ਨਜ਼ਰ ਆ ਰਿਹਾ।
ਮੈਮ, punjab ਦੇ ਵਿੱਚ ਜੇਕਰ ਅੱਜ ਦੀ ਗੱਲ ਕਰੀਏ ਤਾਂ ਤਾਪਮਾਨ ਸਭ ਤੋਂ ਵੱਧ ਕਿੱਥੇ ਰਿਹਾ ਤੇ ਕਿੰਨਾ ਰਿਹਾ ਜੀ?
ਜਿਹੜਾ ਹੁਣ ਸਾਡੇ ਕੋਲ ਲੇਟੈਸਟ ਡੇਟਾ ਆਇਆ ਉਹਦੇ ਵਿੱਚ ਛਿਆਲੀ ਡਿਗਰੀ ਜਿਹੜਾ ਟੈਂਪਰੇਚਰ ਆ ਬਠਿੰਡੇ 'ਚ ਰਿਕਾਰਡ ਕੀਤਾ ਗਿਆ ਅਤੇ ਪੰਤਾਲੀ ਪੁਆਇੰਟ ਅੱਠ ਜਿਹੜਾ ਲੁਧਿਆਣੇ ਰਿਕਾਰਡ ਕੀਤਾ ਗਿਆ। ਸੋ ਆਲਮੋਸਟ ਛਿਆਲੀ ਡਿਗਰੀ ਜਿਹੜਾ ਟੈਂਪਰੇਚਰ ਹੈਗਾ ਉਹ ਹਾਈਐਸਟ ਜਿਹੜਾ ਰਿਕਾਰਡ ਕੀਤਾ ਜਾ ਰਿਹਾ ਅਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਤਰਤਾਲੀ ਚੁਤਾਲੀ ਤੱਕ ਜਿਹੜਾ ਟੈਂਪਰੇਚਰ ਆ ਉਹ ਆਮ ਚੱਲ ਰਿਹਾ।
ਮੈਮ, ਕੋਈ ਪੁਰਾਣੇ ਰਿਕਾਰਡ ਟੁੱਟੇ ਨੇ? ਕਿੰਨੇ ਸਾਲਾਂ ਬਾਅਦ ਅਜਿਹਾ ਜਿਹੜਾ ਤਾਪਮਾਨ ਦੇਖਣ ਨੂੰ ਮਿਲਿਆ?
ਹਾਂਜੀ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਦਸ ਗਿਆਰਾਂ ਸਾਲ ਬਾਅਦ ਇਸ ਤਰ੍ਹਾਂ ਦਾ ਸਿਨੈਰੀਓ ਆ ਰਿਹਾ, ਕਿਉਂਕਿ ਜੇ ਆਪਾਂ ਪਿਛਲਾ ਜਿਹੜਾ ਡਾਟਾ ਦੇਖਦੇ ਹਾਂ ਤਾਂ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਿਹੜੇ ਟੈਂਪਰੇਚਰਸ ਹੈ ਮਈ ਦੇ ਵਿੱਚ ਜਿਹੜਾ ਲਾਸਟ ਵੀਕ ਹੈ ਉਹਦੇ ਵਿੱਚ ਛਿਆਲੀ ਡਿਗਰੀ ਤੱਕ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਜਿਹੜਾ ਹੁਣ ਮਤਲਬ ਦਸ ਗਿਆਰਾਂ ਸਾਲ ਬਾਅਦ ਵੀਹ ਸੌ ਚੌਵੀ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਨੈਰੀਓ ਆ ਰਿਹਾ ਕਿ ਜਿਹੜੇ ਟੈਂਪਰੇਚਰਸ ਨੇ ਉਹ ਛਿਆਲੀ ਡਿਗਰੀ ਤੱਕ ਪਹੁੰਚ ਗਏ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਟੈਂਪਰੇਚਰਸ ਹੋਰ ਵਧਣ ਦੀ ਸੰਭਾਵਨਾ ਹੈਗੀ ਹੈ। ਜਿਸ ਤਰ੍ਹਾਂ ਦੇਖੋ ਤਿੰਨ ਚਾਰ ਡਿਗਰੀ ਜੇ ਵੱਧਦਾ ਟੈਂਪਰੇਚਰ ਹੋ, ਜਿਸ ਤਰ੍ਹਾਂ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ, ਤਾਂ ਪੰਜਾਹ ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਹੈ ਉਹ ਜਾ ਸਕਦਾ, ਕਿਉਂਕਿ ਜਿਵੇਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੈੱਡ ਅਲਰਟ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ। ਸੋ
ਮੈਮ, ਬੱਚਿਆਂ ਨੂੰ ਪਹਿਲਾਂ ਹੀ ਛੁੱਟੀਆਂ ਜਿਹੜੀਆਂ ਨੇ ਕਰ ਦੇ ਦਿੱਤੀਆਂ ਗਈਆਂ ਨੇ, ਤੇ ਕੀ ਅਪੀਲ ਜਿਹੜੀ ਲੋਕਾਂ ਨੂੰ ਕਰੋਗੇ ਤਾਂ ਜੋ ਲੋਕ ਇਸ ਤੋਂ ਜਿਹੜਾ?
ਹਾਂਜੀ, ਸਰਕਾਰ ਵੱਲੋਂ ਜਿਹੜੇ ਸਰਕਾਰੀ ਸਕੂਲ ਆ, ਪ੍ਰਾਈਵੇਟ ਸਕੂਲ ਆ, ਕਈ ਅਦਾਰੇ ਜਿਵੇਂ ਹੈਗੇ, ਉਹਨਾਂ ਦੇ ਵਿੱਚ ਜਿਹੜਾ ਛੁੱਟੀਆਂ ਦਾ ਇਹਨਾਂ ਨੇ ਐਲਾਨ ਕੀਤਾ ਹੈ, ਉਹ ਸਿਰਫ ਇਸੇ ਕਰਕੇ ਕਿਉਂਕਿ I am D ਨੇ ਜਿਹੜੀ ਪ੍ਰੈਡਿਕਸ਼ਨ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਗਰਮੀ ਦਾ ਅਸਰ ਹੈ ਹੋਰ ਜ਼ਿਆਦਾ ਕਹਿਰ ਢਾਹ ਸਕਦਾ। ਸੋ ਆਮ ਲੋਕਾਂ ਦੇ ਇੰਟਰਸਟ ਨੂੰ ਦੇਖਦੇ ਹੋਏ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਆਪਣਾ ਜਨਜੀਵਨ ਆ ਉਹਨੂੰ ਮਤਲਬ ਇਹ ਪ੍ਰਭਾਵਿਤ ਕਰ ਰਿਹਾ, ਤਾਂ ਉਹਦੇ ਮੱਦੇਨਜ਼ਰ ਜਿਹੜਾ ਸਰਕਾਰ ਨੇ ਛੁੱਟੀਆਂ ਦਾ ਐਲਾਨ ਕੀਤਾ। ਸੋ ਦਸ ਦਿਨ ਪਹਿਲਾਂ ਜਿਹੜੀਆਂ ਛੁੱਟੀਆਂ ਆ ਇਹ ਇਸ ਵਾਰੀ ਜਿਹੜੀਆਂ ਨੇ ਉਹਨਾਂ ਦਾ ਐਲਾਨ ਕੀਤਾ ਜਾ ਚੁੱਕਿਆ। ਸੋ ਜਿਹਦੇ ਨਾਲ ਕੀ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਦਾ ਜਿਹੜਾ ਹੈ ਉਹ ਉਹ ਮਤਲਬ ਇਸ ਗਰਮੀ ਜਿਹੜੀ ਹੈ ਉਹਨੂੰ ਮਤਲਬ ਬਚ ਸਕਣਗੇ ਉਹ ਤੋਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਦੇ ਨਾਲ ਡੀਹਾਈਡਰੇਸ਼ਨ ਹੋ ਜਾਂਦੀ ਹੈ, ਕਿਉਂਕਿ ਕਈ ਵਾਰੀ ਇੰਨਾ ਜ਼ਿਆਦਾ ਤੁਹਾਨੂੰ ਮਤਲਬ ਪਸੀਨਾ ਆਉਂਦਾ ਜਾਂ ਮਤਲਬ ਇੰਨਾ ਜ਼ਿਆਦਾ ਸਨ ਸਟ੍ਰੋਕਸ ਦੀ ਪ੍ਰੋਬਲਮ ਆ ਜਾਂਦੀ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ, ਡਾਇਰੀਆ ਹੋ ਜਾਂਦਾ, ਉਲਟੀਆਂ ਵਗੈਰਾ ਲੱਗ ਜਾਂਦੀਆਂ, ਇਲੈਕਟ੍ਰੋਲਾਈਟਸ ਜਿਹੜੇ ਉਹ ਘੱਟ ਜਾਂਦੇ ਆ। ਅਤੇ ਜਦੋਂ ਇਲੈਕਟ੍ਰੋਲਾਈਟਸ ਘੱਟ ਜਾਂਦੇ ਆ ਤਾਂ ਸਾਡੀ ਬਾਡੀ ਜਿਹੜੀ ਹੈ ਵੈਸੇ ਹੀ ਬਹੁਤ ਵੀਕ ਹੋ ਜਾਂਦੀ ਹੈ, ਫਟੀਗ ਮਹਿਸੂਸ ਹੁੰਦੀ ਹੈ, ਹੈ ਨਾ, ਮਤਲਬ ਸੁਸਤੀ ਹੁੰਦੀ ਹੈ। ਸੋ ਬਾਡੀ ਦੇ ਵਿੱਚ ਕਾਫੀ ਚੇਂਜਿਸ ਆਉਂਦੀਆਂ ਨੇ। ਸੋ ਉਸ ਤੋਂ ਬਚਣ ਲਈ ਜਿਹੜਾ ਹੈਗਾ ਕਿ ਅਗਰ ਆਪਾਂ ਮਤਲਬ ਘਰ ਰਹੀਏ ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਬਚਾਅ ਕਰ ਸਕਦੇ ਹਾਂ। ਵੈਸੇ ਵੀ ਜੇ ਕਿਸੇ ਨੂੰ ਬਹੁਤ ਜ਼ਰੂਰੀ ਕੰਮ ਹੈ ਤਾਂ ਉਹ ਸਵੇਰੇ ਜਾਂ ਸ਼ਾਮ ਵੇਲੇ ਕੀਤਾ ਜਾਵੇ। ਜਿਹੜਾ ਬਾਰਾਂ ਤੋਂ ਤਿੰਨ ਹੈ ਟਾਈਮ, ਇਹ ਬਹੁਤ ਜ਼ਿਆਦਾ ਐਕਸਟਰੀਮ ਵੈਦਰ ਹੁੰਦਾ, ਬਹੁਤ ਜ਼ਿਆਦਾ ਜਿਹਦੇ ਵਿੱਚ ਸੋਲਰ ਰੇਡੀਏਸ਼ਨ ਆਉਂਦੀ ਹੈ, ਆਈਸੋਲੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਸੋ ਉਸ ਕਰਕੇ ਆਪਾਂ ਨੂੰ ਉਸ ਟਾਈਮ ਦੇ ਵਿੱਚ ਤਾਂ ਬਿਲਕੁਲ ਹੀ ਘਰੋਂ ਬਾਹਰ ਨਿਕਲ ਨਹੀਂ ਨਿਕਲਣਾ ਚਾਹੀਦਾ।
ਜਿਹੜੀਆਂ ਪੋਲੀਟੀਕਲ ਰੈਲੀਆਂ ਹੋ ਰਹੀਆਂ, ਜ਼ਿਆਦਾ ਇਕੱਠ ਹੋ ਰਿਹਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਆ ਦੇਖੋ, ਹਰ ਇੱਕ ਜਿਹੜਾ ਕੰਮ ਹੈਗਾ, ਜ਼ਰੂਰੀ ਕੰਮ ਹੈ, ਉਹ ਕਰਨਾ ਵੀ ਪੈਂਦਾ। ਸੋ ਪਰ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਕਿ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਗਰਮੀ ਵਧਣ ਦੀ ਸੰਭਾਵਨਾ ਹੈਗੀ ਹੈ, ਤਾਂ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਅਗਰ ਬਾਹਰ ਨਿਕਲਣਾ ਪੈ ਰਿਹਾ ਤਾਂ ਸਾਨੂੰ ਹੋਰ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਅਤੇ ਕਿਵੇਂ ਕਿਵੇਂ ਅਸੀਂ ਮਤਲਬ ਆਪਣੇ ਆਪ ਨੂੰ ਬਚਾਅ ਕਰ ਸਕਦੇ ਹਾਂ। ਇੱਕ ਤਾਂ ਆਪਣਾ ਸਿਰ ਪੂਰੀ ਤਰ੍ਹਾਂ ਢੱਕ ਕੇ ਰੱਖਣਾ ਚਾਹੀਦਾ, ਅੱਖਾਂ ਜਿਹੜੀਆਂ ਨੇ ਉਹਨਾਂ 'ਤੇ ਵੀ ਆਪਾਂ ਨੂੰ ਜਿਹੜੀਆਂ ਯੂ ਵੀ ਰੇਡੀਏਸ਼ਨਸ ਤੋਂ ਬਚਾ ਕੇ ਕੋਈ ਜੋ ਵੀ ਆਪਾਂ ਕਰ ਸਕਦੇ ਹਾਂ, ਉਹਨਾਂ ਨੂੰ ਕਵਰ ਕਰ ਸਕਦੇ ਹਾਂ, ਉਹ ਕਰਨਾ ਚਾਹੀਦਾ। ਪਾਣੀ ਜ਼ਰੂਰ ਨਾਲ ਦੀ ਨਾਲ ਪੀਂਦੇ ਰਹਿਣਾ ਚਾਹੀਦਾ, ਓ ਆਰ ਐਸ ਦਾ ਘੋਲ ਹੋਵੇ ਉਹ ਵੀ ਬਹੁਤ ਵਧੀਆ ਆ। ਤਰਲ ਪਦਾਰਥਾਂ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਸੂਤੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਆ ਜਿਹੜੇ ਥੋੜ੍ਹੇ ਢਿੱਲੇ ਵੀ ਹੋਣ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੀਕੋਸ਼ਨਸ ਨੇ ਉਹ ਜ਼ਰੂਰ ਵਰਤਣੀਆਂ ਚਾਹੀਦੀਆਂ। ਜਿਹੜੇ ਕਾਮੇ ਖੇਤਾਂ 'ਚ ਕੰਮ ਕਰ ਰਹੇ ਨੇ ਉਹ ਵੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਣਾ ਛਾਵੇਂ ਜਿਹੜਾ ਰੈਸਟ ਕਰ ਸਕਦੇ ਆ ਅਤੇ ਪਾਣੀ ਪੀਂਦੇ ਰਹਿਣ, ਤਾਂ ਕਿ ਮਤਲਬ ਜਿਹੜਾ ਗਰਮੀ ਦਾ ਅਸਰ ਹੈ ਉਹਨੂੰ ਘੱਟ ਕੀਤਾ ਜਾ ਸਕੇ।
ਸੋ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਹੋਰ ਤੇਜ਼ ਹੋ ਸਕਦੀ ਹੈ, ਸੋ ਗਰਮੀ ਤੋਂ ਆਪਣਾ ਬਚਾਅ ਰੱਖੋ ਅਤੇ ਘਰੋਂ ਬਾਹਰ ਨਿਕਲਣ ਸਮੇਂ ਆਪਣਾ ਸਿਰ ਢੱਕ ਕੇ ਰੱਖੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।